ਤੁਹਾਡਾ ਕ੍ਰਿਟਿਸਿਜ਼ਮ ਇਸ ਗੱਲ ਕਰਕੇ ਹੋਇਆ ਨਾ ਕਿ ਕਰਜ਼ਾ ਬਹੁਤ ਵਧਾਤਾ ਸਟੇਟ ਤੇ,
ਨੋ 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 ਨੋ, ਜਿੰਨੀ ਡਿਵੈਲਪਮੈਂਟ ਹੋਈ, ਕਰਜ਼ਾ ਦਾ ਇੱਕ ਕਰਜ਼ਾ ਜੇ ਵਧਾਤਾ ਤੇ ਫਿਰ that GDP ਤੋਂ ਇਕੱਤੀ ਪਰਸੈਂਟ ਕਿਵੇਂ ਰਹਿ ਗਿਆ?
ਇਕਨੋਮੀ ਵੀ ਵੱਡੀ ਹੋ ਗਈ, ਤੁਸੀਂ ਇਹ ਕਹਿ ਰਹੇ ਹੋ
ਜੇ ਇੱਕ ਹੁੰਦਾ ਇੱਕ ਹੁੰਦਾ ਬੈਡ that, ਇੱਕ ਹੁੰਦਾ ਪੋਜ਼ਿਟਿਵ that.
ਜੀ।
ਜੇ ਡੈਟ ਦੇਖੋ ਨਾ, ਅੰਬਾਨੀ ਦੇ ਸਭ ਤੋਂ ਜ਼ਿਆਦਾ ਕਰਜ਼ਾ ਹੈ। ਜਿੰਨੇ ਇੰਡਸਟਰੀਲਿਸਟ ਹੈ, ਕਰਜ਼ੇ ਦੇ ਬਗੈਰ ਫੈਕਟਰੀ ਨਹੀਂ ਲਾ ਸਕਦੇ। ਪ- ਹਿੰਦੁਸਤਾਨ ਦਾ ਕਰਜ਼ਾ ਦੇਖ ਲਓ, it's about sixty-eight percent of the G D P.
ਹੂੰ
America ਦਾ ਕਰ- ਕਰਜ਼ਾ ninety percent of the G D P ਹੈ ਐਂਡ ਸਾਰਾ ਕਰਜ਼ਾ ਚਾਈਨਾ ਕੋਲੇ ਹੈ। ਸੋ ਕਰਜ਼ਾ is not bad, ਪਰ ਉਹਦਾ ਕਰਜ਼ੇ ਦੀ ਲਿਮਿਟ ਹੋਣੀ ਚਾਹੀਦੀ ਹੈ। It you should be used for G D P growth. ਜਿੰਨਾ ਗਰੋ ਕਰੋਗੇ, ਉਨੀ ਰੈਵਨਿਊ ਵਧੂਗੀ ਤੁਹਾਡੀ।
ਤਾਂ ਉਹ ਜ਼ਿਆਦਾਤਰ ਕੈਪੀਟਲ ਇਨਵੈਸਟਮੈਂਟ 'ਚ ਯੂਜ਼ ਹੋਵੇ, ਤੁਹਾਨੂੰ ਲੱਗਦਾ?
ਕੈਪੀਟਲ ਇਨਫਰਾਸਟ੍ਰਕਚਰ 'ਚ ਹੋਏ, ਅ, ਦੂਜੀਆਂ ਚੀਜ਼ਾਂ 'ਚ ਹੋਏ, ਜਿਹਦੇ ਨਾਲ ਜਿਵੇਂ ਇਲੈਕਟ੍ਰਿਸਿਟੀ ਹੈ, ਪਾਵਰ ਹੈ, ਆ ਸਾਰੇ ਚ, ਉਹਦੇ ਨਾਲ ਫਿਰ ਰੈਵਨਿਊ ਜਨਰੇਸ਼ਨ ਵੀ ਹੁੰਦੀ ਹੈ।
ਹੂੰ।